ਜੇ ਤੁਹਾਨੂੰ ਇੰਨਾ ਹੀ ਦਰਦ ਸੀ ਪੰਜਾਬ ਦੇ ਨਾਲ, ਫਿਰ ਛੱਡ ਕੇ ਕਿਉਂ ਗਏ ਹੋ? ਕਹਿੰਦਾ ਮੈਂ ਬਾਈਬਲ ਪੜ੍ਹਾ ਦਿਆ ਕਰੂੰ। ਇਹ ਕੌਣ ਕਹਿੰਦਾ? ਗੁਰਪ੍ਰੀਤ ਕੈਲੀਫੋਰਨੀਆ ਵਾਲਾ, ਜਿਹੜਾ ਕਹਿੰਦਾ ਮੈਂ ਨਿਰਮਲ ਹਾਂ, ਅੰਮ੍ਰਿਤ ਛਕਿਆ ਹੋਇਆ ਦਾ, ਮੈਂ ਬਾਈਬਲ ਪੜ੍ਹਾ ਦਿਆ ਕਰੂੰ, ਕਹਿੰਦਾ ਮੈਂ ਬਾਈਬਲ ਦਾ ਟੀਚਰ ਹਾਂ। ਪਹਿਲਾਂ ਤੁਸੀਂ ਕਲੀਅਰ ਤਾਂ ਕਰੋ ਵੀ ਤੁਸੀਂ ਨਿਰਮਲੇ ਹੋ, ਤੁਸੀਂ ਸਿੱਖ ਹੋ, ਤੁਸੀਂ ਈਸਾਈ ਹੋ, ਕੀ ਹੋ ਤੁਸੀਂ, ਇਹ ਤਾਂ ਦੱਸ ਦਿਓ। ਜਿਹੜਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਖੱਚ ਉੱਥੋਂ ਆਇਆ, ਕਹਿੰਦਾ ਪਾਸਟਰ ਨੂੰ ਅੰਦਰ ਕਰਾਉਣਾ ਹੈ। ਇੱਕ ਹੋਰ ਗੱਲ, ਅਮਰੀਕਾ ਤੋਂ ਕੁਝ ਲੋਕ ਵੀਡੀਓ ਪਾਉਂਦੇ ਨੇ, ਇੱਕ ਬਾਬੇ ਦੀ ਵੀਡੀਓ ਸੁਣੀ ਅੱਜ ਮੈਂ, ਕਹਿੰਦਾ ਇਹ ਪਾਸਟਰਾਂ ਦਾ ਤੋਰੀ ਫੁਲਕਾ ਚੱਲਦਾ ਹੈ, ਇਹ ਝੂਠ ਬੋਲ ਕੇ ਪ੍ਰਚਾਰ ਕਰਕੇ ਵੀ ਜਿਹੜੇ ਗੁਰਦੁਆਰਿਆਂ ਵਿੱਚ ਗ੍ਰੰਥੀ ਨੇ, ਤੁਸੀਂ ਰਾਗੀ ਢਾਡੀ ਬਣ ਕੇ ਫੋਰਨ ਕੰਟਰੀਆਂ ਦੇ ਗੁਰਦੁਆਰੇ 'ਚ ਬੈਠੇ, ਤੁਹਾਡਾ ਤੋਰੀ ਫੁਲਕਾ ਕਿੱਥੋਂ ਚੱਲਦਾ? ਤੁਹਾਡਾ ਵੀ ਗੁਰਦੁਆਰਿਆਂ ਪਿੱਛੋਂ ਚੱਲਦਾ। ਜਿਹੜੀਆਂ ਤੁਸੀਂ ਗੱਪਾਂ ਮਾਰਦੇ ਹੋ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ, ਕਰਾਮਾਤਾਂ ਦੀਆਂ ਕਹਾਣੀਆਂ ਸੁਣਾਉਂਦੇ ਹੋ, ਅਤੇ ਤੁਹਾਡਾ ਤੋਰੀ ਫੁਲਕਾ ਕਿੱਥੋਂ ਚੱਲਦਾ? ਤੁਹਾਡੇ ਆਪਣੇ ਕੋਈ ਬਿਜ਼ਨਸ ਨੇ? ਜਿਵੇਂ ਪਾਸਟਰ ਬੈਠੇ ਨੇ ਚਰਚਾਂ ਦੇ ਵਿੱਚ, ਉੱਦਾਂ ਤੁਸੀਂ ਬੈਠੇ ਹੋ ਗੁਰਦੁਆਰਿਆਂ ਦੇ ਵਿੱਚ। ਤੂੰ ਅਮਰੀਕਾ ਤੋਂ ਚੱਲ ਕੇ ਆਇਆ, ਅਮਰੀਕਾ ਦੇ ਵਿੱਚ ਪਖੰਡ ਹੋ ਨਹੀਂ ਰਿਹਾ ਕਿਤੇ? ਜੇ ਤੁਹਾਨੂੰ ਇੰਨਾ ਹੀ ਦਰਦ ਸੀ ਕੌਮ ਦੇ ਨਾਲ, ਫਿਰ ਪੰਜਾਬ ਛੱਡ ਕੇ ਅਮਰੀਕਾ ਕਿਉਂ ਜਾ ਕੇ ਵਸੇ ਹੋ ਬਈ? ਫਿਰ ਰਹਿੰਦੇ ਇੱਥੇ। ਇੱਥੇ ਨਸ਼ਿਆਂ ਨੇ ਪੰਜਾਬ ਨੂੰ ਖਾ ਲਿਆ, ਕਰਪਸ਼ਨ ਨੇ ਪੰਜਾਬ ਨੂੰ ਖਾ ਲਿਆ, ਪੰਜਾਬ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਡੇਰਾਵਾਦ ਨੇ ਕੌਮ ਦਾ ਬੇੜਾ ਬਹਾਤਾ, ਡੇਰਾਵਾਦ ਨੇ ਵਹਿਮ ਭਰਮ ਇੰਨੇ ਫੈਲਾਤੇ, ਹਰੇਕ ਬੰਦਾ ਭਾਵੇਂ ਸਿਰ ਦੁਖਦਾ ਹੋਵੇ ਉਹ ਵੀ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦਾ। ਹਾਲਾਂਕਿ ਇੱਕ ਰੁਪਈਏ ਦੀ ਗੋਲੀ ਦੇ ਨਾਲ ਸਿਰ ਦਰਦ ਹਟ ਜਾਂਦਾ। ਜੇ ਤੁਹਾਨੂੰ ਇੰਨਾ ਹੀ ਦਰਦ ਸੀ ਪੰਜਾਬ ਦੇ ਨਾਲ, ਫਿਰ ਛੱਡ ਕੇ ਕਿਉਂ ਗਏ ਹੋ? ਕਹਿੰਦਾ ਮੈਂ ਬਾਈਬਲ ਪੜ੍ਹਾ ਦਿਆ ਕਰੂੰ। ਇਹ ਕੌਣ ਕਹਿੰਦਾ? ਗੁਰਪ੍ਰੀਤ ਕੈਲੀਫੋਰਨੀਆ ਵਾਲਾ, ਜਿਹੜਾ ਕਹਿੰਦਾ ਮੈਂ ਨਿਰਮਲ ਹਾਂ, ਅੰਮ੍ਰਿਤ ਛਕਿਆ ਹੋਇਆ ਦਾ, ਮੈਂ ਬਾਈਬਲ ਪੜ੍ਹਾ ਦਿਆ ਕਰੂੰ, ਕਹਿੰਦਾ ਮੈਂ ਬਾਈਬਲ ਦਾ ਟੀਚਰ ਹਾਂ। ਪਹਿਲਾਂ ਤੁਸੀਂ ਕਲੀਅਰ ਤਾਂ ਕਰੋ ਵੀ ਤੁਸੀਂ ਨਿਰਮਲੇ ਹੋ, ਤੁਸੀਂ ਸਿੱਖ ਹੋ, ਤੁਸੀਂ ਈਸਾਈ ਹੋ, ਕੀ ਹੋ ਤੁਸੀਂ, ਇਹ ਤਾਂ ਦੱਸ ਦਿਓ। ਦੁਬਿਧਾ ਵਿੱਚ ਲੋਕਾਂ ਨੂੰ ਪਾ ਕੇ, ਧਰਮ ਦੇ ਨਾਂ 'ਤੇ ਲੋਕਾਂ ਨੂੰ ਭੜਕਾ ਕੇ, ਮਜ਼ਹਬ ਦੇ ਨਾਂ 'ਤੇ ਦੰਗੇ ਫਸਾਦ ਇਹਨਾਂ ਲੋਕਾਂ ਨੇ ਪਹਿਲਾਂ ਵੀ ਕਰਾਏ ਸੀ, ਹੁਣ ਵੀ ਕਰਾਉਣ ਵਾਸਤੇ ਇਹ ਕੋਈ ਕਸਰ ਛੱਡ ਨਹੀਂ ਰਹੇ। ਜਿਹੜੇ ਲੋਕ ਇਹਨਾਂ ਨੂੰ ਸੁਣਦੇ ਨੇ, ਇਹਨਾਂ ਦੇ ਇਕੱਠਾਂ ਵਿੱਚ, ਉਹਨਾਂ ਨੂੰ ਬੇਨਤੀ ਹੈ, ਤੁਹਾਡੇ ਵਿਚਾਰ ਸਾਫ਼ ਸੁਥਰੇ ਨੇ, ਤੁਹਾਡਾ ਅੰਦਰ ਸਾਫ਼ ਹੈ, ਤੁਸੀਂ ਵਧੀਆ ਇਨਸਾਨ ਹੈਗੇ ਹੋ, ਇਨਸਾਨੀਅਤ ਦੀ ਗੱਲ ਕਰਦੇ ਹੋ, ਇਹ ਰੱਬ ਹੈ। ਤੇ ਜਿਹੜੇ ਲੋਕਾਂ ਨੇ ਚਾਰ ਦੀਵਾਰੀ ਵਿੱਚ ਰੱਬ ਨੂੰ ਬੰਦ ਬੰਦ ਕੀਤਾ ਹੋਇਆ ਨਾ, ਉਹ ਲੋਕ ਰੱਬ ਨੂੰ ਮੰਨਦੇ ਹੀ ਨਹੀਂ। ਤੇ ਤੁਸੀਂ ਕਥਾ ਕਹਾਣੀਆਂ ਗੱਪਾਂ ਵਾਲੀਆਂ, ਆ ਬਾਬਾ ਅਤਰ ਸਿੰਘ ਨੇ ਬੰਦਾ ਜਿਉਂਦਾ ਕਰਤਾ ਸੀ, ਆ ਰਾੜੇ ਵਾਲੇ ਸਾਧ ਨੇ ਜਿਉਂਦਾ ਕਰਤਾ ਸੀ, ਤੇ ਸਿੱਖ ਕੌਮ ਦੇ ਵਿੱਚ ਬੜੀਆਂ ਸਾਖੀਆਂ ਨੇ, ਉਹ ਤੁਸੀਂ ਸੁਣਾਉਂਦੇ ਹੋ। ਬੰਦਾ ਮਰ ਗਿਆ, ਜਿੰਦਾ ਹੋ ਗਿਆ, ਅੰਮ੍ਰਿਤ ਛਿੜਕ ਦਿੱਤਾ, ਇਹ ਕੌਣ ਸੁਣਾਉਂਦਾ? ਮੈਂ ਇਹ ਪਖੰਡਵਾਦ ਦੇ ਨਾਲ ਤਾਂ ਬਿਲਕੁਲ ਸਹਿਮਤ ਨਹੀਂ। ਅਸੀਂ ਮੇਰਾ ਗੱਲ ਕਰਨ ਤੋਂ ਮਤਲਬ ਇਹ ਹੈ ਕਿ ਜਿਹੜੇ ਇਹ ਲੋਕ ਨੇ ਨਾ, ਇਹਨਾਂ ਨੇ ਇਹੋ ਜਿਹੇ ਮੁੱਦੇ ਉਭਾਰਨੇ ਹੁੰਦੇ ਆ, ਲੋਕਾਂ ਦੇ ਵਿੱਚ ਚਰਚਾਵਾਂ ਛਿੜਦੀਆਂ ਨੇ। ਹੁਣ ਅਮਰੀਕਾ ਦੇ ਵਿੱਚ ਜਿਹੜੇ ਲੋਕ ਬੈਠੇ ਆ, ਉਹ ਹਜ਼ਾਰਾਂ ਦੀ ਤਾਦਾਦ ਵਿੱਚ ਉਹ ਨੇ ਜਿਹੜੇ ਗੁਰਪ੍ਰੀਤ ਨੂੰ ਕਹਿਣਗੇ ਬੱਲੇ ਬੱਲੇ, ਕਿਸੇ ਅਮਰੀਕਾ ਦੇ ਪ੍ਰਚਾਰਕ ਨੇ ਜਾ ਕੇ ਪਾਸਟਰਾਂ ਦੇ ਨਾਲ ਮੱਥਾ ਲਾਇਆ। ਹੁਣ ਜੇ ਮਾਇਆ ਇਕੱਠੀ ਕਰਨੀ ਹੋਵੇ ਤਾਂ ਫਿਰ ਇਹ ਕਹਿਣਾ ਬੜਾ ਸੌਖਾ ਹੈ। ਮੈਂ ਜਿਹੜੇ ਧਾਰਮਿਕ ਆਗੂ ਨੇ, ਉਹ ਕਿਸੇ ਵੀ ਮਜ਼ਹਬ ਦੇ ਹੋਣ, ਉਹਨਾਂ ਨੂੰ ਬੇਨਤੀ ਕਰਨੀ ਹੈ, ਪਰ ਕਿਸੇ ਕਬਜ਼ੇ ਦੀ ਖਾਤਰ, ਕਿਸੇ ਮਜ਼ਹਬ ਦੀ ਖਾਤਰ ਸਿੱਖ ਕੌਮ ਨਹੀਂ ਲੜੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜੀ ਵਿਚਾਰਧਾਰਾ ਸਿੱਖ ਨੂੰ ਦਿੱਤੀ ਹੈ, ਉਹ ਵਿਚਾਰਧਾਰਾ ਦੇ ਮੁਤਾਬਕ ਸਿੱਖ ਨੇ ਆਪਣਾ ਜੀਵਨ ਜਿਉਣਾ ਹੈ। ਕਿ ਜਿਹੜੇ ਬੰਦੇ ਰੱਬ ਨੂੰ ਪਾਉਣ ਦੀਆਂ ਜਾਂ ਰੱਬ ਦੀ ਖਾਤਰ ਲੜਾਈ ਝਗੜਾ ਕਰਦੇ ਨੇ, ਉਹ ਧਰਮੀ ਤਾਂ ਬਹੁਤ ਦੂਰ ਦੀ ਗੱਲ ਆ, ਉਹ ਤਾਂ ਇਨਸਾਨ ਅਖਵਾਉਣ ਦੇ ਲਾਇਕ ਨਹੀਂ ਹੈਗੇ। ਹੁਣ ਜਿਹੜੇ ਇਹ ਖੱਚ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਪੰਜਾਬ ਵਿੱਚ ਆ ਕੇ ਪਾਸਟਰਾਂ ਦੇ ਨਾਲ ਪੰਗਾ ਲੈਂਦੇ ਆ, ਇਹ ਬਹੁਤ ਹੀ ਵਧੀਆ ਗੱਲ ਨਹੀਂ। ਦੂਜੀ ਗੱਲ, ਉਹ ਪਾਸਟਰ ਆਪਣੀ ਚਰਚ ਵਿੱਚ ਨੇ, ਉਹਨਾਂ ਕੋਲੇ ਲੋਕ ਜਾਂਦੇ ਆ। ਤੁਸੀਂ ਸਿੱਖ ਕੌਮ ਦੇ ਜਿਹੜੇ ਸਿਧਾਂਤ ਨੇ ਉਹ ਦੱਸੋ।